ਦੇਖੋ, ਹੁਣ ਫਸਲ ਮਰ ਗਈ, ਕੋਈ ਹੱਲ ਨਹੀਂ ਸਾਡਾ ਹੈਗਾ। ਹੁਣ 6 ਲੱਖ ਦੀ ਫਸਲ ਮਰ ਗਈ ਸਾਡੀ।
ਕਿੰਨੇ ਕਿੱਲੇ ਸੀ ਆਪਣੇ ਕੋਲ?
ਸਾਡੇ ਕੋਲ 5, 5.5।
5.5 ਕਿੱਲੇ ਥਾਂ।
ਠੇਕੇ ਤੇ ਲਈ ਸੀ। ਆ ਮੇਰੇ ਘਰ ਵਾਲੇ, ਇਹਨਾਂ ਨੂੰ ਥੋੜ੍ਹਾ ਜਿਹਾ ਨਾ ਕੋਈ ਕੰਮ ਮਿਲਣਾ ਚਾਹੀਦਾ ਸਰ।
ਆ ਵੀ 70-80 ਹਜ਼ਾਰ ਦਾ ਤੇ ਕਿੱਲੇ ਦਾ ਝੋਨਾ ਨਿਕਲ ਹੀ ਆਉਂਦਾ ਏ।
ਤੇ ਪ੍ਰਾਈਵੇਟ ਬਿਜਲੀ ਦਾ ਕੰਮ ਕਰਦੇ ਆ।
ਹਾਂਜੀ।
ਤੇ ਕੋਈ ਮਾੜੀ ਮੋਟੀ ਵੀ ਤੁਸੀਂ ਨੌਕਰੀ ਦੇ ਦਿਓ।
ਇਹਨੂੰ ਸ਼ੈਲਰ ਚ ਲਵਾ ਦਾਂ, ਇੱਥੇ ਲਾਗੇ ਜਾਇਆ ਕਰੇਗਾ ਸ਼ੈਲਰ ਚ?
ਤੁਹਾਡੀ ਬਹੁਤ ਚੱਲਦੀ।
ਆ ਮੈਂ ਹੁਣੇ ਕਹਿ ਦੇਣਾ, ਮੈਂ ਹੁਣੇ ਕਹਿ ਦੇਣਾ ਸ਼ੈਲਰ ਵਾਲਿਆਂ ਨੂੰ।
ਤੁਹਾਡੀ ਚੱਲਦੀ ਆ ਹੁਣ ਤੁਹਾਡੀ ਸਰਕਾਰ।
ਉਹਨੇ ਉਹ ਤੁਹਾਡੀ ਚੱਲਦੀ, ਸਰਕਾਰ ਤੁਹਾਡੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਰਕਾਰ ਤੇ ਤੁਹਾਡੀ ਆ।
ਹਾਂਜੀ, ਹਾਂਜੀ ਭਾਜੀ।
ਮੈਂ ਨਾ ਘੜੁੰਮ ਲਾਗੇ ਬੈਠਾ ਬੰਨ੍ਹ ਦੇ ਉੱਤੇ, ਤੇ ਇੱਥੇ ਇਹ ਆਪਣਾ ਲਾਗੇ ਕਿਹੜਾ ਕਿਹੜਾ ਸ਼ੈਲਰ ਏ? ਇੱਥੇ ਮੁੰਡੇ ਦੋ ਚਾਰ ਜਿਹੜੇ ਲਾਗੇ ਲਾਗੇ ਆ ਬਾਈਕਾਂ ਵਾਲੇ, ਉਸੇ ਲਵਾ ਛੱਡੀਏ ਕੋਈ 12-14 ਹਜ਼ਾਰ ਤੇ।
ਲਵਾ ਦਾਂਗੇ, ਲਵਾ ਦਾਂਗੇ।
ਤੇ ਇਹਨਾਂ ਨੂੰ ਕਹਿ ਦਿਓ ਫਿਰ, ਤੇ ਇਹਨਾਂ ਨੂੰ ਸਵੇਰ ਤੋਂ ਭੇਜ ਦਿਆ ਕਰੀਏ। ਇਹਨਾਂ ਦੇ ਤੇ ਵਿਚਾਰਿਆਂ ਦਾ ਰੋਟੀ ਦਾ ਬੜਾ ਔਖਾ ਵਾ ਕੰਮ, ਤੇ ਚੱਲ ਰੋਟੀ ਚੱਲ ਪਊ ਇਹਨਾਂ ਦੀ। ਉਹ ਸਵੇਰ ਤੋਂ ਘਲਾ ਦਈਏ ਇਹਨੂੰ ਕਿ ਸਵੇਰ ਤੋਂ ਹੀ ਚੱਲ ਜਿਆ ਕਰੇ।
ਕਹਿ ਦਿੰਦਾ ਮੈਂ ਉਹਨਾਂ ਨੂੰ।
ਉਹਨਾਂ ਨੂੰ ਕਹਿ ਦਿਓ, ਇੱਥੋਂ ਮੈਂ ਦੋ ਚਾਰ ਮੁੰਡੇ, ਇੱਕ ਤੇ ਮੁੰਡਾ ਬਿਜਲੀ ਦਾ ਸਾਰਾ ਕੰਮ ਜਾਣਦਾ ਏ ਸਗੋਂ।
ਭੇਜੋ, ਮੈਂ ਇਹਨੂੰ ਕਿਤੇ ਵਧੀਆ ਸੈਟਿੰਗ ਕਰਾ ਦੂੰਗਾ ਜੇ ਬਿਜਲੀ ਦਾ ਕੰਮ ਜਾਣਦਾ ਤੇ।
ਚਲੋ, ਮੈਂ ਤੇਰਾ ਨੰਬਰ ਦੇ ਦੇਣਾ ਤੇ ਇਹ ਤੇਰੇ ਕੋਲ ਦੋਵੇਂ ਤਿੰਨੇ ਜਣੇ ਕੱਲ੍ਹ ਨੂੰ ਮੈਂ ਭੇਜ ਹੀ ਦੇਣਾ ਇਹਨਾਂ ਨੂੰ। ਆਹ ਨਾ ਹੁਣ ਸੇਵ ਕਰ ਲਿਓ ਜੀ। ਤੇ ਕੋਈ ਨਹੀਂ, ਮੈਂ ਤੁਹਾਨੂੰ ਨਾ ਥੋੜ੍ਹੇ ਥੋੜ੍ਹੇ ਐਡਵਾਂਸ ਵੀ ਦਵਾ ਦੂੰਗਾ।